ਸਿੱਧਾ ਹੀ ਜਾਂਦਾ ਮਾਮਾ ਜੀ ਬਾਹਰ।
ਤੇ ਮ- ਬੁਲਾ ਕੇ ਉਹਨੂੰ ਮਾਰ ਆਵਾਜ਼।
ਉਰੇ ਬਈ ਆਈ ਬਾਈ ਸਿੱਧੂ ਰੇ।
ਆ ਗਿਆ, ਆ ਗਿਆ।
ਓਏ ਆ ਬਾਬਾ ਸਿੰਘ, ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਬਾ ਜੀ। ਹੋਰ ਵਧੀਆ ਜੀ, ਵਧੀਆ।
ਇੱਧਰ ਇੱਧਰ ਧੁੱਪੇ ਬਹਿ, ਬੜੀ ਠੰਡ ਮਨਾਈ ਜਾਂਦਾ ਯਾਰ।
ਹੋਰ ਬਾਬਾ ਜੀ, ਹੋਈ ਪਈ ਆ।
ਇੰਨੀ ਠੰਡ ਯਾਰ ਗੁਰੂਆ, ਇੰਨੀ ਠੰਡ ਨਹੀਂ ਹੈਗੀ।
ਹੋਈ ਪਈ ਆ ਬਾਬਾ ਜੀ।
ਨਹੀਂ ਯਾਰ, ਬਹੁਤ ਜ਼ਿਆਦਾ ਠੰਡ ਮਨਾਈ ਜਾਂਦਾ। ਤੈਨੂੰ ਚਾਹ ਪਿਆਉਣੇ ਆ। ਪਹਿਲਾਂ ਤਾਂ ਇੱਕ ਮਿੰਟ ਉਰੇ ਆ, ਮੇਰੇ ਨੇੜੇ ਹੋ, ਇੱਕ ਮਿੰਟ ਉਰੇ ਆ। ਕੱਟੀ ਇੱਕ ਮਿੰਟ।
ਸਟਾਰਟ।
ਨੂਰ, ਇਉਂ ਕਰਕੇ ਸਿੱਧਾ ਤੇ ਚਾਹ ਲੈ ਕੇ ਆ ਯਾਰ, ਜਾ।
ਲੈ ਗਈ।
ਕੱਟੀ।
ਚਲੋ।
ਤੇ ਸਿੱਧਾ ਤੂੰ ਇਉਂ ਕਰ, ਕੁਰਸੀ ਤੇ ਬਹਿ ਯਾਰ, ਚਾਹ ਚਾਹ ਲਿਆਉਂਦਾ ਮੁੰਡਾ।
ਬਹਿ ਜਾਂਦੇ।
ਬੜੀ ਠੰਡ ਮਨਾਈ ਜਾਂਦਾ ਬਾਬਾ ਯਾਰ।
ਹੋਰ ਹਾਏ।
ਚੱਲ।
ਆ ਗਈ ਮਾਮਾ ਜਾ।
ਚੱਲ ਦੇ ਸੇ।
ਬਹੁਤ ਬਹੁਤ ਮਿਹਰਬਾਨੀ ਬਾਬਾ ਜੀ।
ਕੀ ਬਾਬਾ ਚਾਹ, ਤੇਰੀ ਠੰਡ ਲਾਈ ਗਈ ਯਾਰ, ਬੜੀ ਠੰਡ ਮਨਾਈ ਬੈਠਾ ਹੈ।
ਹਾਂ, ਬਹੁਤ ਬਹੁਤ ਮਿਹਰਬਾਨੀ। ਤੇ ਹੋਰ ਬਾਬਾ ਜੀ।
ਨੂਰ ਓਏ, ਗੱਲ ਸੁਣ ਯਾਰ।
ਆ ਗਿਆ ਜੀ।
ਯਾਰ ਇੱਕ ਕੰਮ ਕਰ ਬਾਬਾ ਯਾਰ, ਤੈਨੂੰ ਠੰਡ, ਬਾਬਾ ਮੈਨੂੰ ਲੱਗਦਾ ਤੇਰੇ ਲੀੜੇ ਬਾਹਲੇ ਪਾਏ ਆ। ਨੂਰ, ਬਾਬਾ ਖੜਾ ਹੋ ਯਾਰ, ਬਾਬਾ ਖੜਾ ਹੋ।
ਠੰਡ ਬਹੁਤ ਹੈ ਜੀ।
ਨੂਰ, ਬਾਬੇ ਦੇ ਲੀੜੇ ਗਿਣ ਯਾਰ, ਕਿੰਨੇ ਪਾਏ ਕੋਟ। ਇੱਧਰ ਵੇਖ, ਮੈਨੂੰ ਦਿਖਦਾ ਵੀ ਰਵੇ, ਵੇਖ ਗਿਣਤੀ ਕਰ ਵੇ। ਇੱਕ, ਦੋ, ਤਿੰਨ, ਚਾਰ, ਆ ਆ ਕਾਵੇ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ।
ਸੱਤ, ਅੱਠ, ਦਸ, ਗਿਆਰਾਂ।
ਵੀ ਯਾਰ ਬਾਈ ਵੇਖੋ, ਦੁਨੀਆ ਤੇ ਉਹ ਜੀ ਕਿਹੜੀ ਠੰਡ ਆ। ਮੈਨੂੰ ਤਾਂ ਲੱਗਦਾ ਇਹ ਜਦੋਂ ਦਾ ਸਿਆਲ ਚੜਿਆ ਨਾ, ਉਹ ਡੇਲੀ ਇੱਕ ਪਾ ਲੈਂਦਾ ਹੈ, ਤੇ ਜਦੋਂ ਗਾਂਹ ਗਰਮੀਆਂ ਆਉਣੀਆਂ ਤੇ ਡੇਲੀ ਇਹਨੇ ਇੱਕ ਲਾਈ ਜਾਣੀ ਹੈ।
ਆ ਤਾਂ ਜਮਾਂ ਸਹੀ ਕਿਹਾ ਜੀ, ਆਪਾਂ ਹੀ ਕਰਨਾ ਸੀ।
ਅੱਛਾ, ਵਾਹ ਬਾਬਾ ਤੇਰੇ।
ਆਹੋ।
ਕਰ।